Sc/Bc ਮੋਰਚੇ ਵੱਲੋਂ 26 ਅਗਸਤ ਨੂੰ ਸਦਰ ਥਾਣਾ ਖਰੜ ਦੇ ਘਿਰਾਓ ਦਾ ਐਲਾਨ, ਮਾਮਲਾ 16 ਸਾਲਾਂ ਦੀ ਨਾਬਾਲਗ ਬੱਚੀ ਨੂੰ ਅਗਵਾ ਕਰਕੇ ਦੁਸ਼ਕਰਮ ਕਰਨ ਦਾ। ਸਦਰ ਥਾਣੇ ਖਰੜ ਨੂੰ ਖਾਲੀ ਦੇਖ ਕੇ ਸ਼ਿਕਾਇਤਕਰਤਾ ਆਏ ਰੋਹ ਵਿੱਚ, ਕੀਤੀ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ।
ਸਦਰ ਥਾਣਾ ਖਰੜ, ਸਦਰ ਥਾਣਾ ਖਰੜ, ਪੰਜਾਬ ਪੁਲਿਸ, ਪੰਜਾਬ ਪੁਲਿਸ, ਸਦਰ ਥਾਣਾ ਖਰੜ, ਸਦਰ ਥਾਣਾ ਖਰੜ।
ਮੋਰਚਾ ਪ੍ਰਧਾਨ ਬਲਵਿੰਦਰ ਕੁੰਬੜਾ ਨੇ ਕਿਹਾ ਕਿ ਮਹਿਲਾ ਕਮਿਸ਼ਨ ਪੰਜਾਬ, ਬਾਲ ਸੁਰੱਖਿਆ ਅਧਿਕਾਰ ਅਤੇ ਡੀਜੀਪੀ ਪੰਜਾਬ ਨੂੰ ਦਿੱਤੀਆਂ ਦਰਖਾਸਤਾਂ ਤੇ ਨਹੀਂ ਹੋਈ ਸੁਣਵਾਈ। ਜਦੋਂ ਇਸ ਮਾਮਲੇ ਬਾਰੇ ਐਸਐਚਓ ਥਾਣਾ ਸਦਰ ਖਰੜ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਇਸ ਕੇਸ ਵਿੱਚ ਐਫਆਈਆਰ ਦਰਜ ਹੋ ਚੁੱਕੀ ਹੈ ਅਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਲਦ ਕੀਤੀ ਜਾਵੇਗੀ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। Sc/Bc ਮਹਾਪੰਚਾਇਤ ਪੰਜਾਬ ਦੇ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਇੱਕ ਮਾਮਲਾ 32 ਸਾਲਾ ਵਿਅਕਤੀ ਵੱਲੋਂ 16 ਸਾਲਾ ਨਾਬਾਲਗ ਬੱਚੀ ਨੂੰ ਅਗਵਾ ਕਰਕੇ ਉਸ ਨਾਲ ਜ਼ਬਰਦਸਤੀ ਦੁਸ਼ਕਰਮ ਕਰਨ ਦਾ ਸਾਹਮਣੇ ਆਇਆ, ਜਿਸ ਦੀ ਸੁਣਵਾਈ ਕਰਾਉਣ ਲਈ ਪੀੜਿਤ ਬੱਚੀ ਦੀ ਮਾਤਾ ਪੂਨਮ ਰਾਣੀ ਪਤਨੀ ਗੁਰਵਿੰਦਰ ਸਿੰਘ ਹਾਲ ਵਾਸੀ ਸੰਤੇ ਮਾਜਰਾ ਕਲੋਨੀ, ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਥਾਣਾ ਸਦਰ ਖਰੜ ਵਿਖੇ ਪਹੁੰਚੇ। ਪਰ ਉੱਥੇ ਐਸਐਚਓ ਸਾਹਿਬ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਨੂੰ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਗੱਲ ਨਾ ਹੋ ਸਕੀ। ਜਦੋਂ ਉੱਥੇ ਦਫ਼ਤਰ ਵਿੱਚ ਹਾਜ਼ਰ ਬੈਠੇ ਮੁਲਾਜ਼ਮਾਂ ਨਾਲ ਇਸ ਮਾਮਲੇ ਬਾਰੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੋਈ ਤਸੱਲੀ ਬਖਸ਼ ਜਵਾਬ ਨਾ ਦਿੱਤਾ। ਉਹਨਾਂ ਨੇ ਮੋਰਚਾ ਆਗੂਆਂ ਦੇ ਸਾਹਮਣੇ ਉਲਟਾ ਬੱਚੀ ਦੀ ਮਾਤਾ ਨੂੰ ਹੀ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹ ਦੇਖ ਕੇ ਗੁੱਸੇ ਵਿੱਚ ਆਏ ਆਗੂਆਂ ਨੇ ਥਾਣੇ ਦੇ ਗੇਟ ਦੇ ਬਾਹਰ ਖੜ੍ਹ ਕੇ ਥਾਣੇ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਤੇ 26 ਅਗਸਤ ਦਿਨ ਮੰਗਲਵਾਰ ਨੂੰ ਸਵੇਰੇ 11 ਵਜੇ ਥਾਣੇ ਦੇ ਘਿਰਾਓ ਕਰਨ ਦਾ ਐਲਾਨ ਕਰ ਦਿੱਤਾ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਇਸ ਮਾਮਲੇ ਬਾਰੇ ਚੇਅਰਪਰਸਨ ਮਹਿਲਾ ਕਮਿਸ਼ਨ ਪੰਜਾਬ, ਚੇਅਰਮੈਨ ਬਾਲ ਸੁਰੱਖਿਆ ਅਧਿਕਾਰ ਪੰਜਾਬ ਅਤੇ ਡੀਆਈਜੀ ਰੂਪਨਗਰ ਰਾਹੀਂ ਡੀਜੀਪੀ ਪੰਜਾਬ ਨੂੰ ਵੀ ਮੰਗ ਪੱਤਰ ਭੇਜੇ ਗਏ ਸੀ, ਪਰ ਕਿਸੇ ਨੇ ਵੀ ਇਸ ਮਾਮਲੇ ਤੇ ਕੋਈ ਕਾਰਵਾਈ ਨਹੀਂ ਕੀਤੀ। ਅਜਿਹੇ ਮਾਮਲਿਆਂ ਨੂੰ ਲੈ ਕੇ 15 ਅਗਸਤ ਵਾਲੇ ਦਿਨ ਕਾਲੀ ਆਜ਼ਾਦੀ ਦਿਵਸ ਵੀ ਮਨਾਇਆ, ਪਰ ਕਿਸੇ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਸ ਮਾਮਲੇ ਬਾਰੇ ਥਾਣਾ ਸਦਰ ਖਰੜ ਦੇ ਐਸਐਚਓ ਨਾਲ ਕਈ ਵਾਰ ਫੋਨ ਰਾਹੀਂ ਗੱਲਬਾਤ ਕਰਨੀ ਚਾਹੀ, ਪਰ ਉਹਨਾਂ ਨੇ ਫੋਨ ਨਹੀਂ ਚੁੱਕਿਆ। ਅਖੀਰ ਸਮੂਹ ਮੋਰਚਾ ਆਗੂਆਂ ਦੀ ਸਹਿਮਤੀ ਨਾਲ ਇਹ ਫੈਸਲਾ ਕੀਤਾ ਕਿ 26 ਅਗਸਤ ਨੂੰ ਸਵੇਰੇ 11 ਵਜੇ ਥਾਣਾ ਸਦਰ ਖਰੜ ਦਾ ਘਿਰਾਓ ਕੀਤਾ ਜਾਵੇਗਾ। ਇਸ ਘਿਰਾਓ ਵਿੱਚ ਸਮੂਹ ਸਮਾਜਿਕ ਜਥੇਬੰਦੀਆਂ ਇਸ ਪੀੜਿਤ ਮਹਿਲਾ ਦੇ ਸਹਿਯੋਗ ਲਈ ਵੱਧ ਚੜ੍ਹ ਕੇ ਪਹੁੰਚਣਗੀਆਂ।
ਜਦੋਂ ਇਸ ਮਾਮਲੇ ਬਾਰੇ ਥਾਣਾ ਸਦਰ ਖਰੜ ਦੇ ਐਸਐਚਓ ਸਰਦਾਰ ਅਮਰਿੰਦਰ ਸਿੰਘ ਸਿੱਧੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਤੇ ਪਹਿਲਾਂ ਹੀ ਐਫਆਈਆਰ ਨੰਬਰ 195/2024 ਦਰਜ ਹੋ ਚੁੱਕੀ ਹੈ ਤੇ ਦੋਸ਼ੀਆਂ ਤੇ ਬਣਦੀਆਂ ਧਾਰਾਵਾਂ ਲਗਾਈਆਂ ਜਾ ਚੁੱਕੀਆਂ ਹਨ। ਬਾਕੀ ਕਾਰਵਾਈ ਵੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਲਦ ਕੀਤੀ ਜਾਵੇਗੀ। ਇਸ ਮਾਮਲੇ ਬਾਰੇ ਸਾਡੇ ਚੈਨਲ ਦੀ ਟੀਮ ਨਾਲ ਆਗੂਆਂ ਅਤੇ ਪੀੜਿਤ ਮਹਿਲਾ ਨੇ ਜੋ ਗੱਲਬਾਤ ਕੀਤੀ, ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਅਸੀਂ ਆਪਾਂ ਐਸ ਸੀ ਬੀਸੀ ਮਹਾਪੰਚਾਇਤ ਦੇ ਮੋਰਚੇ ਦੇ ਸਾਰੇ ਸਾਡੇ ਆਗੂ ਸਾਹਿਬਾਨ ਤੇ ਲੇਡੀਜ਼ ਦੀ ਹਾਜ਼ਰੀ ਵਿੱਚ ਕਿਵੇਂ ਜਿਹੜੀਆਂ ਪੀੜਤ ਔਰਤਾਂ, ਪੀੜਤ ਬੱਚੀਆਂ ਦੇ ਜਿਹੜੀਆਂ ਮਾਵਾਂ ਕਿਵੇਂ ਤੜਫਦੀਆਂ ਫਿਰ ਰਹੀਆਂ, ਥਾਣੇ 'ਚ ਚੱਕਰ ਕੱਟਦੀਆਂ। ਇੱਕ ਸਾਲ ਤੋਂ ਸਦਰ ਥਾਣਾ ਖਰੜ ਦੇ ਚੱਕਰ ਕੱਟ ਰਹੀ ਹੈ ਪੂਨਮ ਰਾਣੀ, ਜਿਹੜੀ ਸੰਤੇ ਮਾਜਰਾ ਕਲੋਨੀ 'ਚ ਰਹਿੰਦੀ ਹੈ। ਇਹਨਾਂ ਦੀ ਨਾਬਾਲਗ ਬੇਟੀ 16 ਸਾਲ ਦੀ ਘਰੋਂ ਮੁੰਡਾ ਭਜਾ ਕੇ ਲੈ ਜਾਂਦਾ ਹੈ। ਇੱਕ ਤਾਂ ਉਹਦੇ ਕਿਡਨੈਪਿੰਗ ਦਾ ਪਰਚਾ ਪੈਂਦਾ, ਦੂਜਾ ਰੇਪ ਕੇਸ ਹੁੰਦਾ ਹੈ। ਤੇ ਕੁੜੀ ਦਾ ਦੋ ਵਾਰੀ ਕਹਿੰਦੇ ਮੈਡੀਕਲ ਕਰਾ ਲਿਆ, ਸਫਾਈ ਕਰਾ ਲਈ। ਇਹ ਲੇਡੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰ ਰਹੀ ਹੈ ਇੱਕ ਸਾਲ ਤੋਂ ਪਿਛਲੇ ਤੋਂ। ਸਦਰ ਥਾਣਾ ਖਰੜ ਨੇ ਪਹਿਲਾਂ ਇੱਕ ਵਾਰੀ ਫੜ ਕੇ ਕਹਿੰਦੇ ਲਿਆਈ ਸੀ ਕੁੜੀ, ਬਿਨਾਂ ਕਾਰਵਾਈ ਤੋਂ, ਬਿਨਾਂ ਐਫਆਈਆਰ ਤੋਂ ਕੁੜੀ ਜਿਹੜੀ ਉਹ ਮੁੰਡਾ ਜਿਹੜਾ ਛੱਡ ਦਿੱਤਾ। ਉਹਦੇ ਇੰਨਾ ਹੌਸਲਾ ਬੁਲੰਦ ਹੋ ਗਿਆ ਤੇ ਇਹ ਲੇਡੀ ਜਦੋਂ ਘਰਾਂ 'ਚ ਕੰਮ ਕਰਕੇ, ਗਰੀਬ ਲੇਡੀ ਜਿਹੜੀ ਕੰਮ ਕਾਰ ਕਰਦੀ ਹੈ, ਇਹ ਘਰਾਂ 'ਚ ਕੰਮ ਕਰ ਕੇ ਰੋਟੀ ਖਾਂਦੀ ਹੈ। ਜਦੋਂ ਕਿਤੇ ਕੰਮ ਕਾਰ ਕਰਨ ਗਈ, ਉਹ ਮੁੰਡਾ ਜ਼ਬਰਦਸਤੀ ਦੋ ਬੰਦਿਆਂ ਨੂੰ ਲੈ ਕੇ ਆ, ਚਾਰਾਂ ਨੂੰ ਲੈ ਕੇ ਆ ਕੇ ਜ਼ਬਰਦਸਤੀ ਫੇਰ ਉਹ ਲੈ ਜਾਂਦਾ ਹੈ। ਤੇ ਪੁਲਿਸ ਦੇ ਕੋਲੇ ਅਸੀਂ ਜਿਹੜੀ ਮਹਿਲਾ ਕਮਿਸ਼ਨ ਇੱਥੇ ਬੈਠੀ, ਜਿਹੜੀ ਮੋਹਾਲੀ ਜ਼ਿਲ੍ਹੇ ਦੀ ਮਹਿਲਾ ਕਮਿਸ਼ਨ, ਉਹਦੇ ਕੋਲੇ ਮੋਹਾਲੀ ਦੇ ਮੈਟਰ ਨਹੀਂ ਜਿਹੜੇ ਹੱਲ ਹੁੰਦੇ। ਅਸੀਂ ਮਿਲਣ ਗਏ ਸੀ ਪਿੱਛੇ 20-30 ਕੇਸ ਲੈ ਕੇ, ਚਾਰ ਪੰਜ ਰੇਪ ਕੇਸ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਅਸੀਂ ਹਫਤਾ 10 ਦਿਨ ਪਹਿਲਾਂ ਮਿਲ ਕੇ ਆਏ। ਉਸ ਤੋਂ ਬਾਅਦ ਹਫਤਾ ਪਹਿਲਾਂ ਅਸੀਂ ਚਾਈਲਡ ਵੈਲਫੇਅਰ ਕਮਿਸ਼ਨ ਨੂੰ ਵਣ ਵਿਭਾਗ 'ਚ ਮਿਲ ਕੇ ਆਏ। ਉਹ ਇੱਕ ਜਿਹੜਾ ਚਿੱਟਾ ਹਾਥੀ ਬਣਿਆ ਬੈਠਾ, ਉੱਥੇ ਕੋਈ ਗੱਲਬਾਤ ਨਹੀਂ ਬਣੀ ਹੈ। ਜਦੋਂ ਇਹ ਡਰਾਮੇਬਾਜ਼ ਸਰਕਾਰ ਹੋਏ, ਡਰਾਮੇਬਾਜ਼ ਪੁਲਿਸ ਹੋਏ, ਇਹ ਪੀੜਤ ਲੋਕਾਂ ਨੂੰ ਕਿਵੇਂ ਇਨਸਾਫ ਮਿਲੂਗਾ? ਅੱਜ ਅਸੀਂ ਤੁਹਾਡੀ ਹਾਜ਼ਰੀ 'ਚ ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਤੁਸੀਂ ਇਹ ਗਰੀਬ ਬੱਚੀ ਦੀ, ਗਰੀਬ ਲੇਡੀ ਦੀ ਆਵਾਜ਼ ਚੁੱਕਣ ਵਾਸਤੇ ਜਿਹੜੀ ਘਰ ਘਰ ਗੂੰਗੇ ਬੋਲੇ ਅਫਸਰਾਂ ਤੱਕ, ਪੁਲਿਸ ਅਫਸਰਾਂ ਤੱਕ ਪਹੁੰਚਾਉਂਗੇ। ਇੱਥੇ ਕਬੂਤਰ ਵਾਂਗ ਖਾਨੇ ਵਾਂਗੂ ਬੰਦ ਖਾਲੀ ਪਿਆ ਥਾਣਾ, ਦੋ ਬੰਦੇ ਜਿਹੜੇ ਸਹੀ ਗੱਲਬਾਤ ਨਹੀਂ ਕੀਤੀ। ਜਦੋਂ ਮੁਨਸ਼ੀ ਨਾਲ ਗੱਲਬਾਤ ਕਰੀ, ਉਹ ਆਪਣੇ ਫੋਨ ਤੇ ਲੱਗਿਆ ਰਿਹਾ। ਇੱਥੇ ਇੱਕ ਬਲਵਿੰਦਰ ਕੁਮਾਰ ਦਾ ਨਾਂ ਦਾ ਬੰਦਾ, ਉਹ ਲੇਡੀ ਦੀ ਬੱਚੀ ਦੇ ਮਦਰ ਨੂੰ ਪਹਿਲਾਂ ਹੀ ਝਿੜਕਾਂ ਮਾਰਨ ਲੱਗ ਗਿਆ, ਤੁਸੀਂ ਪਹਿਲਾਂ ਇਹ ਕਰਿਆ ਜੀ, ਫਲਾਣਾ ਕਰਿਆ, ਤੁਹਾਡੀ ਬੇਟੀ ਕੀ ਕਰਦੀ ਹੈ, ਕੀ ਬਣਦੀ ਹੈ, ਇਸੇ ਨੂੰ ਝਿੜਕਾਂ ਮਾਰਨ ਲੱਗ ਗਿਆ। ਤੇ ਇਹ ਜਿਹੜੇ ਨੰਗ ਮਲੰਗ ਪੁਲਿਸ ਵਾਲੇ ਹੈ, ਇਹਨਾਂ ਨੇ ਲਹੂ ਪੀਆ ਪਿਆ ਲੋਕਾਂ ਦਾ। ਇਹਨਾਂ ਨੂੰ ਤੁਰੰਤ ਜਿਹੜਾ ਐਸਐਚਓ ਹੈ, ਮੈਂ ਕੱਲ੍ਹ ਦਾ ਉਹਨੂੰ ਸੰਪਰਕ ਕਰ ਰਿਹਾ, ਕੱਲ੍ਹ ਦਾ ਫੋਨ ਕਰ ਰਿਹਾ, ਅੱਜ ਵੀ ਮੈਂ ਸਵੇਰ ਦਾ ਆਪਣੇ ਫੋਨ ਤੇ ਤਿੰਨ ਵਾਰੀ ਫੋਨ ਕਰ ਲਿਆ, ਕੱਲ੍ਹ ਵੀ ਫੋਨ ਕਰਿਆ, ਉਸ ਡਰਾਮੇਬਾਜ਼ ਐਸਐਚਓ ਨੇ ਸਾਡਾ ਫੋਨ ਤੱਕ ਵੀ ਨਹੀਂ ਚੱਕਿਆ ਹੈ। ਅਸੀਂ ਖਬਰਾਂ ਭੇਜੀਆਂ ਤੇ ਇਹਦੇ ਖਿਲਾਫ ਅਸੀਂ ਜਿਹੜਾ ਅਗਲੇ ਆਉਣ ਵਾਲੇ ਦਿਨਾਂ 'ਚ, ਜਿਵੇਂ ਅਸੀਂ ਗੱਲ ਕਰ ਲਈਏ, ਅੱਜ ਤਰੀਕ ਹੋ ਗਈ 19, 20, 20 ਤਰੀਕ ਹੈ ਜੀ, ਅਸੀਂ 26 ਤਰੀਕ ਨੂੰ, 26 ਤਰੀਕ ਨੂੰ ਇੱਥੇ ਆ ਕੇ ਇਸ ਥਾਣੇ ਦਾ ਘਿਰਾਓ ਕੀਤਾ ਜਾਵੇਗਾ ਤੇ ਸਾਰੀ ਲੇਡੀਜ਼ ਆ ਕੇ ਇੱਥੇ ਬੈਠਣਗੀਆਂ ਤੇ ਇਸ ਐਸਐਚਓ ਜਦੋਂ ਤੱਕ ਇੱਥੇ ਬਰਖਾਸਤ ਨਹੀਂ ਹੁੰਦਾ, ਇਸ ਕੇਸ ਕਰਕੇ ਅਸੀਂ ਜਦੋਂ ਤੱਕ ਧਰਨਾ ਨਹੀਂ ਚੱਕਦੇ, ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾ ਕੇ ਹਟਾਂਗੇ। ਬਾਅਦ ਚ ਇਹਨੂੰ ਜਿਹੜਾ ਨਿਆਂ ਇਨਸਾਫ ਜਿਹੜਾ ਮਿਲਣਾ ਚਾਹੀਦਾ ਲੇਡੀ ਨੂੰ, ਤਾਂ ਕਿ ਬੱਚੀ ਦਾ ਜਿਹੜਾ ਇਨਸਾਫ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੀ ਬੇਟੀ ਜੀ 16 ਸਾਲ ਦੀ ਨਾਬਾਲਿਗ ਬੇਟੀ ਜੀ।
16 ਸਾਲ ਦੀ ਬੱਚੀ ਜੀ ਮੇਰੀ, ਮੁੰਡਾ ਹੈਗਾ ਜੀ 30-32 ਸਾਲ ਦਾ ਜੀ। ਉਹਨਾਂ ਦੀ ਇੰਸਟਾਗ੍ਰਾਮ ਤੇ ਜੀ ਗੱਲਬਾਤ ਹੋਈ, ਉਹ ਮੁੰਡਾ ਬਹਿਲਾ ਫੁਸਲਾ ਕੇ ਮੇਰੀ ਬੱਚੀ ਨੂੰ ਜੀ ਲੈ ਗਿਆ। ਦੁਬਾਰਾ ਉੱਥੋਂ ਜੀ ਉੱਥੋਂ ਮੈਂ ਫਿਰ ਰਿਪੋਰਟ ਲਿਖਵਾਈ ਇੱਥੇ ਸਦਰ ਥਾਣਾ, ਸਦਰ ਥਾਣਾ ਆ ਕੇ ਰਿਪੋਰਟ ਲਿਖਵਾਈ, ਗੱਲਬਾਤ ਕੀਤੀ। ਮੈਂ 2 ਮਹੀਨੇ ਤੱਕ ਧੱਕੇ ਖਾਂਦੀ ਰਹੀ, ਪਰ ਇਹਨਾਂ ਨੇ ਕੋਈ ਨਹੀਂ ਜੀ। ਫਿਰ ਹਾਰ ਕੇ ਆਖਰ ਨੂੰ ਇਹਨਾਂ ਨੇ ਮੇਰੀ ਸੁਣਵਾਈ ਕੀਤੀ, ਮੇਰੇ ਨਾਲ ਗਏ। ਉੱਥੋਂ ਜਾ ਕੇ ਅਸੀਂ ਜੀ ਉਹਨਾਂ ਨੂੰ ਲਿਆਂਦਾ ਫੜ ਕੇ, ਬੱਚੀ ਵੀ ਉਹ ਵੀ ਨਾਲ ਆਏ, ਪਰ ਇਹਨਾਂ ਨੇ ਜੀ ਅਗਲੇ ਦਿਨ ਕੋਈ ਕਾਰਵਾਈ ਨਹੀਂ ਕਰੀ। ਉਲਟਾ ਹੁਣ ਮੈਨੂੰ ਤਾਂ ਅੱਜ ਫਿਰ ਮੈਂ ਇਹਨਾਂ ਨੂੰ ਕਹਿ ਰਹੀ ਹਾਂ ਕੁਝ ਵੀ, ਫਿਰ ਵੀ ਮੈਨੂੰ ਧਮਕਾ ਰਹੇ ਨੇ, ਹਾਂ ਹਾਂ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ, ਫਲਾਨਾ ਢਿੰਕਾ, ਉਲਟਾ ਮੈਨੂੰ ਕਹਿ ਰਹੇ। ਹਾਲਾਂਕਿ ਉੱਥੇ ਜਾ ਕੇ ਜੀ ਹੋ ਚੱਲਿਆ ਇਹਨੂੰ ਸਾਲ ਪਹਿਲਾਂ, 6 ਮਹੀਨੇ ਤੋਂ ਪਹਿਲਾਂ ਮੈਂ ਜੀ ਆਈ ਸੀ, FR ਕਰਵਾਈ।
ਇਹ ਮਾਮਲਾ ਕਿੰਨੀ ਦੇਰ ਦਾ ਹੈ ਜੀ? ਨਹੀਂ, ਜਦੋਂ ਸਾਲ 6 ਮਹੀਨੇ ਦਾ ਹੋ ਗਿਆ, ਤੁਸੀਂ ਸਾਲ ਦੇ ਵਿੱਚ ਕੁੜੀ ਨੂੰ ਵਾਪਸ ਲੈ ਕੇ ਆ ਗਏ ਸੀਗੇ?
ਹਾਂਜੀ। ਹਾਂਜੀ, ਕੁੜੀ ਵਾਪਸ ਲਿਆਂਦੀ ਸੀ ਜੀ, ਇੱਥੇ ਹੀ ਸਦਰ ਥਾਣੇ 'ਚ ਹੀ ਲਿਆਂਦੀ ਸੀ ਜੀ।
ਹਾਂ, ਫਿਰ ਤੁਸੀਂ ਉਸ ਟਾਈਮ ਆਪਣੇ ਕੁੜੀ ਦਾ ਕੀ ਹੋਇਆ ਫਿਰ?
ਕੁੜੀ ਜੀ ਅਸੀਂ ਘਰਾਂ ਲੈ ਗਏ ਸੀ ਜੀ, ਘਰਾਂ ਲਿਜਾ ਕੇ ਜੀ ਬਾਅਦ ਚ ਅਗਲੇ ਦਿਨ ਫਿਰ ਇੱਥੇ ਪੇਸ਼ ਕੀਤੀ, ਉਹਨਾਂ ਨੇ ਲਿਆਂਦਾ ਸੀ ਜੀ। ਫਿਰ ਅਗਲੇ ਦਿਨ ਪੇਸ਼ ਹੀ ਇੱਥੇ ਇੱਕ ਰਾਤ ਅਸੀਂ ਆਪਣੀ ਬੱਚੀ ਘਰੇ ਲੈ ਗਏ। ਉਦੋਂ ਅਗਲੇ ਦਿਨ ਹੀ ਇੱਥੇ ਆ ਕੇ ਫਿਰ ਜੀ ਉਹਦੀ ਉਹ ਕਰਾਈ, ਮੈਡੀਕਲ ਕਰਵਾਇਆ। ਮੈਡੀਕਲ ਕਰਵਾ ਕੇ ਜੀ ਅਸੀਂ ਉੱਥੇ ਗਏ ਜੀ ਇੱਥੇ ਵਕੀਲ ਕੋਲ ਜੀ, ਉਹ ਕੀ ਜੱਜ ਸਾਹਿਬ ਕੋਲ, ਪਰ ਇਹਨਾਂ ਨੇ ਜੀ ਬਿਆਨ ਨਹੀਂ ਹੋਣ ਦਿੱਤੇ। ਬਿਆਨ ਦੇ ਬਾਅਦ ਚੋਂ ਪਤਾ ਨਹੀਂ ਇਹਨਾਂ ਨੇ ਕੀ ਇਹੋ ਜਿਹੀ ਗੱਲ ਹੋਈ। ਮੈਂ ਐਸਐਚਓ ਸਰ ਨੂੰ ਵੀ ਫੋਨ ਲਗਾਈ ਗਈ ਆ, ਇਹਨਾਂ ਨੇ ਸਾਡੇ ਕੋਈ ਫੋਨ ਨਹੀਂ ਚੱਕੇ।
ਨਹੀਂ, ਫਿਰ ਤੁਸੀਂ 6 ਮਹੀਨੇ ਤੁਸੀਂ ਕਹਿੰਦੇ ਸੀ ਕੋਰਟ ਵਿੱਚ ਵੀ ਚਲੇ ਕੇ ਬਿਆਨ ਵੀ ਕਰਾਉਣ ਗਏ, ਫਿਰ ਤੁਸੀਂ ਆਪਣੀ ਕੁੜੀ ਨੂੰ ਘਰ ਹੀ ਲੈ ਗਏ, ਤੁਸੀਂ ਫਿਰ ਪਰਚੇ ਤੇ ਕੋਈ ਕਾਪੀ ਕਰਾਈ?
ਬਿਆਨ ਜਦੋਂ ਬੱਚੀ ਲਿਆਂਦੀ ਨਾ, ਪਰ ਨਹੀਂ ਜੀ, ਇਹਨਾਂ ਕੋਲ ਜੀ, ਇਹਨਾਂ ਕੋਲ ਹਾਂਜੀ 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 ਹਾਂਜੀ
ਜਦੋਂ ਤੁਸੀਂ ਆਪਣੀ ਕੁੜੀ ਨੂੰ ਘਰ ਲੈ ਕੇ ਚਲੇ ਗਏ, ਨਹੀਂ, ਮੇਰੀ ਗੱਲ ਦਾ ਜਵਾਬ, ਮੇਰੀ ਗੱਲ ਦਾ, ਤੁਸੀਂ ਲੈ ਕੇ ਆਏ ਹੋ, ਲੈਣ ਤੋਂ ਬਾਅਦ ਤੁਸੀਂ ਪੁਲਿਸ ਦੇ ਕੋਈ ਪਰਚਾ ਦਰਜ ਕਰਵਾਇਆ?
ਹਾਂਜੀ, ਪਰਚਾ ਦਰਜ ਕਰਵਾ ਜੀ ਇਹਨਾਂ ਨੇ ਮੈਨੂੰ ਨਹੀਂ ਦਿੱਤੀ ਜੀ ਕਾਪੀ।
ਲਿਆਓ ਕਾਪੀ ਲਿਆਓ, ਕਿੱਥੇ ਹੈ ਜੀ ਉਹ? ਤੇ ਫਿਰ ਤੁਸੀਂ ਕਹਿੰਦੇ ਸੀ ਜੱਜ ਕੋਲ ਵੀ ਚਲੇ ਗਏ ਤੁਸੀਂ ਕਹਿੰਦੇ ਉੱਥੇ।
ਜੀ ਇਹ ਮੈਨੂੰ ਸਾਨੂੰ ਲੈ ਕੇ ਗਏ ਆ ਜੀ ਉਸ ਦਿਨ।
ਮੈਡਮ, ਮੇਰੀ ਗੱਲ ਦਾ ਸਵਾਲ ਹੈ, ਜਿਹੜਾ ਮੇਰਾ ਸਵਾਲ ਹੈ, ਜੇ ਜੱਜ ਕੋਲ ਕੌਣ ਲੈ ਕੇ ਗਿਆ ਤੁਹਾਨੂੰ?
ਹਾਂਜੀ। ਸਰ ਜੀ ਹਾਂ,
ਤੁਸੀਂ ਸਾਡੀ ਗੱਲ ਦਾ ਜਵਾਬ ਦਿਓ, ਕੌਣ ਲੈ ਕੇ ਗਿਆ?
ਸਰ ਜੀ ਨਾਲ ਸੀਗੇ ਕਰਮ, ਹਾਂਜੀ ਮੁਲਾਜ਼ਮ ਸੀਗੇ, ਐਸਐਚਓ ਸੀ।
ਕੋਈ ਪਰਚਾ ਹੋਇਆ? ਨਹੀਂ, ਪਰਚਾ ਹੋਇਆ ਕੋਈ?
ਹਾਂਜੀ, ਪਰਚਾ ਹੋਇਆ ਸੀ ਜੀ, ਪਰ ਮੈਨੂੰ ਨਹੀਂ ਸਰ ਇਹਨਾਂ ਨੇ ਦਿੱਤਾ
ਪਰਚਾ ਹੋਇਆ? ਕਾਪੀ ਕੇ ਦਿਖਾਓ ਕਿੰਨਾ ਨੰਬਰ ਹੈ।
ਇਹ
ਜੀ। ਇਹਨਾਂ ਕੋਲ ਹੀ ਸੀਗੀ ਫਾਈਲ ਵੀ, ਇਹਨਾਂ ਕੋਲ ਹੀ ਸੀ ਫਾਈਲ ਵੀ ਸੀ ਉਹਨਾਂ ਕੋਲ।
ਪਰਚੇ ਦੀ ਤਾਂ, ਇੱਕ ਮਿੰਟ, ਪਰਚੇ ਦੀ ਤਾਂ ਸਾਨੂੰ ਅੱਜ ਨਹੀਂ ਕਾਪੀ ਦਿੰਦੇ
ਹਾਂਜੀ ਜੀ, ਕਾਪੀ ਨਹੀਂ
ਚਲੋ ਇੱਕ ਮਿੰਟ
ਜੰਤਰੀ ਸਾਹਿਬ।
ਮੈਨੂੰ ਦਿੱਤੀ
ਸਰ, ਇੱਕ ਮਿੰਟ, ਮੇਰੇ ਬਿਆਨ ਤਾਂ ਕਰ ਲਓ ਤੁਸੀਂ, ਆ ਤੁਹਾਡੀ ਗੱਲ ਬਾਅਦ ਵਿੱਚ, ਪਹਿਲਾਂ ਤੁਹਾਨੂੰ।
ਅੱਛਾ ਜੀ, ਫਿਰ FIR ਕੋਈ ਦਰਜ ਹੋਈ ਜਾਂ ਕੀ ਹੋਇਆ?
ਜੀ। FRI ਹੋ ਕੇ ਮੈਂ ਜੀ ਲਿਆਏ ਆ ਬੱਚੇ ਨੂੰ, ਦੱਸਿਆ ਤੇ ਸਰ ਇੱਕ ਇੱਥੋਂ ਦੀ ਮੈਡਮ ਕਾਂਸਟੇਬਲ ਨਾਲ ਸੀਗੇ, ਕਰਮ sir SI Karamvir, ਹਾਂਜੀ ਕਰਮਵੀਰ SI ਸੀਗੇ ਜੀ, ਉਹ ਨਾਲ ਗਏ ਜੀ ਉੱਥੇ।
SI. ਇਸ ਤੋਂ ਬਾਅਦ ਤੁਹਾਨੂੰ ਕਿ ਇੱਥੇ ਕੋਰਟ 'ਚ ਲੈ ਕੇ ਗਏ ਮੈਜਿਸਟ੍ਰੇਟ ਦੇ ਅੱਗੇ?
ਹਾਂਜੀ, ਕੋਰਟ 'ਚ। ਹਾਂਜੀ, ਬੱਚੀ ਦਾ, ਹਾਂਜੀ, ਡਾਕਟਰੀ ਕਰਵਾਈ ਬੱਚੀ ਦਾ ਮੈਡੀਕਲ।
ਉੱਥੇ ਕੁੜੀ ਦੇ ਬਿਆਨ ਹੋਏ? ਨਹੀਂ, ਡਾਕਟਰੀ ਦੀ ਹੋਈ ਤੇ ਕੁੜੀ ਦੇ ਬਿਆਨ ਤਾਂ ਨਹੀਂ ਹੋਏ?
ਹਾਂਜੀ, ਕੁੜੀ ਦੇ ਬਿਆਨ ਤੋਂ ਸਰ ਜਦੋਂ ਉਹਨੂੰ ਕੁੜੀ ਦੇ ਬਿਆਨ ਹੋਣੇ ਸੀ ਉਦੋਂ ਹੀ ਇਹਨਾਂ ਨੇ ਜੀ ਪਤਾ ਨਹੀਂ ਕੀ ਘਾਲਾ ਮਾਲਾ ਕਰਿਆ। ਮੈਨੂੰ ਤਾਂ ਉੱਥੇ ਹੀ ਪਤਾ ਲੱਗਾ ਜਦੋਂ ਉਹ ਜਾ ਰਹੇ ਸੀ ਜੀ ਇੱਥੋਂ।
ਤੇ ਤੁਸੀਂ ਆਪਦੀ ਕੁੜੀ ਨੂੰ ਘਰ ਲੈ ਗਏ?
ਐਸਐਚ, ਹਾਂਜੀ, ਐਸਐਚ ਸਰ ਨੂੰ।
ਉਸ ਤੋਂ ਬਾਅਦ ਦਾ ਕੀ ਹੋਇਆ ਫਿਰ?
ਉਸ ਤੋਂ ਬਾਅਦ ਜੀ ਮੈਂ ਆਈ ਇੱਥੇ, ਇਹਨਾਂ ਨਾਲ ਗੱਲਬਾਤ ਕੀਤੀ, ਪਰ ਇਹਨਾਂ ਨੇ ਜੀ ਮੈਨੂੰ FR ਨਹੀਂ ਮੋੜੀ ਕਾਪੀ।
ਇਹ ਹੋ ਗਿਆ, ਕੁੜੀ ਤੁਹਾਡੇ ਘਰੇ ਆ ਗਈ, ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਇਹੀ ਹੈ ਜੀ, ਉਹ ਦੁਬਾਰਾ ਫੇਰ ਮੇਰੀ ਬੱਚੀ ਨੂੰ ਜੀ ਲੈ ਗਏ। ਮੇਰੀ ਇਹੀ ਮੰਗ ਹੈ ਕਿ ਮੈਨੂੰ ਮੇਰੀ ਬੱਚੀ ਮੁੜਾਈ ਜਾਵੇ ਤੇ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕਰੀ ਜਾਵੇ। ਮੇਰੀ ਇਹੀ ਮੰਗ ਹੈ ਜੀ।